ਹਾਂਜੀ, ਜੈ ਸ਼੍ਰੀ ਸ਼ਾਮ ਗਾਇਜ਼। ਦੀਵਾਲੀ ਪੂਜਾ ਆਪਣੀ ਹੋ ਗਈ ਸੀ। ਹੁਣ ਸ਼ਰਮਾ ਜੀ ਕਰਦੇ ਪਏ ਆ ਮੰਦਰ, ਮਤਲਬ ਜਿੱਥੇ ਸਾਡਾ ਪਹਿਲਾਂ ਹੈਗਾ ਉੱਥੇ ਸਾਰਾ ਦਰਬਾਰ ਹੁਣ ਉੱਥੇ ਜਾਏਗਾ ਤੇ ਹੁਣ ਇਹ ਕਰਦੇ ਪਏ ਆ ਤੇ ਮੈਂ ਕਰਦੀ ਪਈ ਆ ਬਾਕੀ ਕੰਮ। ਇਹ ਦੋਨੋਂ ਨਹਾ ਲਿਆ, ਮੈਂ ਨਹਾਉਣ ਜਾਣਾ ਆ ਤੇ ਮੈਂ ਵੀ ਨਹਾ ਕੇ ਫਿਰ ਅਸੀਂ ਖਾਂਦੇ ਆ ਪ੍ਰਸ਼ਾਦ ਵਗੈਰਾ। ਅੱਜ ਵੀ ਦੀਵਾਲੀ ਹੈ ਵੈਸੇ, ਪਰ ਅਸੀਂ ਜਿਵੇਂ ਦੀਵਾਲੀ ਪੂਜਨ ਤਾਂ ਕੱਲ੍ਹ ਕਰ ਲਿਆ ਸੀ, ਅੱਜ ਵੈਸੇ ਸੈਲੀਬ੍ਰੇਸ਼ਨ ਕਰ ਲਾਂਗੇ। ਤੇ ਜਿਹੜੇ ਸਰਦਾਰ ਆ, ਬੰਦੀ ਛੋੜ ਦਿਵਸ ਹੈ, ਉਹ ਅੱਜ ਮਨਾਉਣਗੇ ਤੇ ਆਪਾਂ ਕੱਲ੍ਹ ਮਨਾ ਲਈ ਹੈ ਤੇ ਅੱਜ ਵੀ ਮਨਾਵਾਂਗੇ। ਅੱਜ ਸਿਰਫ ਖਾਣ ਪੀਣ ਦੀ ਤੇ ਪਟਾਕਿਆਂ ਵਾਲੀ। ਤੇ ਚਲੋ ਸਾਰੇ ਕੰਮ ਕੁਮ ਕਰਕੇ ਫ੍ਰੀ ਹੋ ਕੇ ਮਿਲਦੇ ਆ ਤੁਹਾਨੂੰ। ਆ ਦੇਖੋ, ਇਹ ਵੀ ਨਾਲ ਹੈਲਪ ਕਰਵਾ ਰਹੀ ਹੈ ਆਪਣੇ ਪਾਪਾ ਦੀ ਮੰਦਿਰ ਸਾਫ਼ ਕਰਨ। ਤੇ ਸ਼ਿੰਗਾਰ ਦਾ ਸਮਾਨ ਮੈਂ ਚੜਾਇਆ ਸੀਗਾ, ਉਹਦੇ ਵਿੱਚੋਂ ਆ ਕੱਜਲ ਤੇ ਇੱਕ ਨੇਲ ਪੇਂਟ ਇਹਨੇ ਲੈ ਲਿਆ। ਬਾਕੀ ਚੜਾਏ ਮੰਦਿਰ 'ਚ? ਚੜਾ ਕੇ ਆ ਬਾਕੀ ਦਾ ਸਮਾਨ ਮੰਦਿਰ 'ਚ। ਕੀ? ਨਹੀਂ ਨਹੀਂ, ਲਿਪਸਟਿਕ ਨਹੀਂ ਰੱਖਣੀ ਹੈਗੀ। ਬਾਕੀ ਦਾ ਸਮਾਨ ਨਾ ਆਹ ਵਾਲਾ ਹੈਗਾ ਜਿਹੜਾ ਮੰਦਿਰ 'ਚ ਚੜਾਇਆ।
ਪਾਪਾ ਨੇ ਕਿਹਾ ਪਹਿਲਾਂ ਮੇਰਾ ਕੰਮ ਕਰਾ ਲਾ।
ਤੇ ਚੜਾਇਆ, ਕੋਈ ਨਹੀਂ ਚੜਾਇਆ, ਫਟਾਫਟ ਚੜਾ ਕੇ ਆ ਜਾ। ਚੱਕ ਲੈ ਚੂੜੀਆਂ, ਧਿਆਨ ਨਾਲ ਚੱਕ ਲਈਂ, ਟੁੱਟ ਨਾ ਜਾਣ। ਰੱਖਿਆ ਮੰਦਰ 'ਚ ਰੱਖਿਆ, ਫਿਰ ਤੂੰ ਵਰਤ ਲਏਂਗੀ ਸਮਾਨ। ਜਾ ਮੰਦਰ 'ਚ ਰੱਖਿਆ ਆਪਣੇ ਤੇ ਆ ਕੇ ਫਿਰ ਬਾਕੀ ਦਾ ਕੰਮ ਕਰਾ ਦੇ। ਫਟਾਫਟ ਆ ਜੀਂ, ਅੱਛਾ, ਮੱਥਾ ਟੇਕ ਕੇ ਆ ਜੀਂ। ਚਲੋ ਜੀ, ਫ੍ਰੀ ਹੋ ਕੇ ਮਿਲਦੇ ਆ ਤੁਹਾਨੂੰ। ਹਾਂਜੀ, ਕੰਮ ਹੋ ਗਏ ਸਾਰੇ ਡਨ ਤੇ ਮੇਰਾ ਘਰ ਵਾਲਾ ਖਵਾਈ ਜਾਂਦਾ ਪੂੜੇ, ਪਰ ਪੂੜੇ ਖਵਾਉਂਦਾ ਖਵਾਉਂਦਾ ਆਪ ਹੀ ਪੂੜਾ ਬਣਿਆ ਪਿਆ। ਕਹਿੰਦਾ ਸਾਰੇ ਕੰਮ ਮੇਰੇ ਤੋਂ ਕਰਾਂਦੀ ਆ। ਇੱਕ ਦਿਨ ਕਰ ਲਿਆ, ਡੀਸੀ ਬਣ ਗਏ ਆ। ਮੈਂ ਹੋਰ ਹੈਂ? ਸਬਜ਼ੀ ਬਣਾਈ ਹੈ, ਰੋਟੀ ਤਾਂ ਮੈਂ ਬਣਾਈ ਸੀ ਨਾ। ਉਹੀ ਤਾਂ ਮੈਂ ਕਹਿ ਰਹੀ, ਇੱਕ ਸਬਜ਼ੀ ਬਣਾਈ ਸੀ ਨਾ, ਬਾਕੀ ਕੰਮ ਤਾਂ ਮੈਂ ਹੀ ਕੀਤੇ ਆ। ਬਾਕੀ ਸਾਰੇ ਕੰਮ ਹੀ ਮੈਂ ਕੀਤੇ, ਕੱਪੜੇ ਧੋਤੇ, ਸਫਾਈਆਂ ਕੀਤੀਆਂ। ਮੈਂ ਦਿਖਾਉਂਦੀ ਹਾਂ ਪੂੜਾ ਕਿਹੋ ਜਿਹਾ ਬਣਾਇਆ, ਜਿਹੋ ਜਿਹਾ ਆਪ ਉਹੋ ਜਿਹਾ ਪੂੜਾ ਬਣਾ। ਪੂੜੇ ਦੀ ਸ਼ਕਲ ਦੇਖ, ਆਹ ਪੂੜੇ ਦੀ ਸ਼ਕਲ ਦੇਖੋ, ਜਿਵੇਂ ਆਪ ਨਾ ਇੱਕ ਪਾਸਿਓਂ ਰੜਿਆ ਪਿਆ, ਮੈਂ ਵੀ ਪੂਰਾ ਰੜਤਾ। ਖੀਰ ਬਣਾਈ ਸੀ। ਆ ਗਏ, ਆਪਣਾ ਪੂੜਾ ਲੈ ਕੇ।
ਖੀਰ ਪੂੜੇ ਪੰਜਾਬੀਆਂ ਦੀ ਪਹਿਲੀ ਪਸੰਦ ਆ।
ਪੂੜੇ ਵਰਗੇ ਬਣੇ ਪਏ ਪੂੜਾ ਬਣਾ ਬਣਾ ਕੇ।
ਬਸ। ਲੈ। ਇਹ ਤਾਂ ਬੈਠੀ ਨੂੰ ਖਵਾਉਣਾ ਆ, ਦੂਜਾ ਤੂੰ ਉਹਦਾ ਨਾਮ ਹੀ ਗੱਲਾਂ ਕਰਕੇ ਸੁਣਾ ਦੀ।
ਨਹੀਂ, ਮੈਂ ਤਾਂ ਨਹੀਂ ਸੁਣਾਉਂਦੀ, ਮੈਂ ਕਿਹਾ ਸਵਾਦ ਆ। ਸੇਵਾ ਕਰਦਾ ਮੇਰਾ ਘਰ ਵਾਲਾ, ਸਾਰੇ ਕਰਿਆ ਕਰੋ। ਹਜੇ ਇਹਨੇ ਸ਼ੇਵ ਨਹੀਂ ਕਰਾਈ, ਮੈਂ ਤੇ ਥਰੈਡਿੰਗ ਨਾਲ ਤੁਸੀਂ ਸ਼ੇਵ ਪੱਟ ਦੇਣੀ ਆ ਸਾਰੀ। ਹਾਂ, ਸਾਰੀ।
ਪਾਣੀ ਮੰਗਿਆ ਸੀ ਬੇਟੇ, ਉਹ ਫੋਨ ਲੈ ਕੇ ਖੜਾ ਹੋ ਗਿਆ ਉੱਥੇ ਹੀ।
ਹਾਂਜੀ, ਗੁਰਦੁਆਰਾ ਸਾਹਿਬ ਆਏ ਆ ਕਿਉਂਕਿ ਅੱਜ ਬੰਦੀ ਛੋੜ ਦਿਵਸ ਆ ਤੇ ਉਹਦੀਆਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਮੈਂ ਕਿਹਾ ਚਲੋ ਮੋਮਬੱਤੀਆਂ ਲੈ ਕੇ ਆਈ ਆ ਨਾ, ਮੋਮਬੱਤੀਆਂ ਲਗਾਉਣ ਆਏ ਆ ਗੁਰਦੁਆਰਾ ਸਾਹਿਬ ਵੀ। ਵਾਹਿਗੁਰੂ ਜੀ ਸਾਰੇ ਤੇ ਕਿਰਪਾ ਕਰਨ। ਤੇ ਸ਼ਰਮਾ ਜੀ ਆਉਂਦੇ ਆ, ਚੱਲਦੇ ਆ, ਬੱਚੇ ਵੀ ਆਏ ਨਾ। ਆਹ ਰੁਮਾਲਾ ਲੈ ਕੇ ਆਇਆ, ਘਰੋਂ ਲੈ ਕੇ ਨਹੀਂ ਆਇਆ ਸੀ, ਫਿਰ ਲੈ ਕੇ ਆਇਆ। ਇੱਕ ਇਹਦੇ ਲਈ ਲੈ ਕੇ ਆਇਆ, ਆਪਣੀ ਭੈਣ ਲਈ। ਤੂੰ ਲਗਾ ਕੇ ਦਿਖਾਈਂ ਕਿੱਦਾਂ ਦਾ। ਹੁਣ ਦੋਨੋਂ ਜਾਣੇ ਖੜੇ ਹੋਏ, ਮੈਂ ਫੋਟੋ ਖਿੱਚੂੰਗੀ ਤੁਹਾਡੀ। ਹਾਂ, ਇੱਥੇ ਨਹੀਂ ਸਹੀ ਆਉਂਦੇ ਪਈ। ਇੰਨੀ ਦੇਰ।
ਵਾਹ, ਤੁਹਾਡੇ ਪੁੱਤਰ ਜੀ ਦੀ ਕੀਤੀ ਹੋਈ ਮਿਹਰਬਾਨੀ।
ਨਹੀਂ, ਰੁਮਾਲ ਲੈ ਆਂਦੇ।
ਰੁਮਾਲ ਜਾਣ ਕੇ ਨਹੀਂ ਲਿਆਇਆ ਮੈਂ।
ਕਿਉਂ?
ਗੁਰਦੁਆਰੇ ਆਣਾ ਹੁੰਦਾ, ਰੁਮਾਲ ਹੀ ਗਵਾ ਦਿੰਦੇ ਜਵਾਕ। ਮੈਂ ਕਿਹਾ ਹੁਣ ਲੈ ਕੇ ਰੁਮਾਲੇ ਚੱਲੋ। ਜਿਹੜਾ ਵੀਰ ਕਹਿੰਦੇ ਬੰਨ੍ਹ ਲਿਆ, ਹੁਣ ਨਹੀਂ ਜਾਂਦਾ ਕਿਤੇ।
ਐਵੇਂ ਥੋੜੀ ਯਾਰ, ਰੁਮਾਲ ਲਿਆਂਦੇ।
ਦੋਏ ਕਰ ਜੋੜ ਕਰੀ ਧਿਆਇਆ ਠਾਕੁਰ ਆਪਣਾ, ਧਿਆਇਆ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ। ਸਟਾਰਟ।
ਸਾਰਿਆਂ ਦੇ ਘਰਾਂ 'ਚ
ਹੋ ਗਈ ਸਟਾਰਟ।
ਆ ਜਾਓ ਤੁਸੀਂ ਸਾਮੀ, ਸਾਮੀ।
ਨਹੀਂ ਦਿਖ ਰਹਾ।
ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ। ਹਾਂਜੀ, ਜਾ ਆਏ ਹੈਗੇ ਗੁਰਦੁਆਰਾ ਸਾਹਿਬ। ਹੁਣ ਅਸੀਂ ਘਰੇ ਪੂਜਾ ਕਰ ਲਈਏ ਥੋੜ੍ਹੀ ਜਿਹੀ ਤੇ ਦੀਏ ਦੂਏ ਜਲਾ ਦਈਏ, ਫਿਰ ਆਪਾਂ ਕਰਦੇ ਹਾਂ ਇੰਜੋਏ ਪਟਾਕੇ। ਸ਼ਰਮਾ ਜੀ ਗਏ ਦੁੱਧ ਲੈਣ। ਤੇ ਚਲੋ ਜੀ, ਹੁਣ ਆਪਾਂ ਕਰਦੇ ਦੀਏ ਵਗੈਰਾ ਚਲਾਉਣ ਦੀ ਤਿਆਰੀ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਲੋ ਜੀ, ਹੁਣ ਆਪਾਂ ਕਰ ਲਈਏ ਦੀਏ ਡੈਕੋਰੇਟ। ਸ਼ਰਮਾ ਜੀ ਨੀਚੇ ਬਜਾ ਰਹੇ ਆ ਬੱਚਿਆਂ ਨਾਲ ਪਟਾਕੇ, ਤੇ ਮੈਂ ਸੋਚਿਆ ਮੈਂ ਦੀਏ ਡੈਕੋਰੇਟ ਕਰ ਦੇਵਾਂ, ਫਿਰ ਮੈਂ ਵੀ ਚੱਲੀ ਇੰਜੋਏ ਕਰਨ ਬਾਹਰ, ਕਿਉਂਕਿ ਕੱਲ੍ਹ ਬਿਲਕੁਲ ਵੀ ਟਾਈਮ ਨਹੀਂ ਲੱਗਾ, ਪੂਜਾ 'ਚ ਹੀ ਟਾਈਮ ਲੰਘ ਗਿਆ। ਸੋ ਅੱਜ ਆਪਾਂ ਜ਼ਰੂਰ ਸੈਲੀਬ੍ਰੇਟ ਕਰਾਂਗੇ ਤੇ ਚੱਲਦੇ ਹਾਂ ਬਾਹਰ। ਹੋ ਗਿਆ ਨਾ ਇੱਥੇ, ਬਸ ਇੱਥੇ ਦਰਵਾਜ਼ੇ 'ਚ ਰੱਖ ਦੇਵਾਂ। ਚਲੋ ਬਾਹਰ ਰੱਖਿਆ ਮੈਂ। ਮੈਨੂੰ ਚਲਾਣੇ ਨਹੀਂ ਆਉਂਦੇ।
ਇੱਧਰ ਦਿਖਾਈਂ। ਬੱਤੀ ਕਿੱਥੇ?
ਬਾਕੀ ਇੱਧਰ ਆਇਆ ਬੇਟਾ।
ਜਲ ਗਿਆ।
ਚਲੋ ਜੀ, ਗੁਰੂ ਘਰ ਵੀ ਜਾ ਆਏ, ਘਰੇ ਆ ਕੇ ਪਟਾਕੇ ਵੀ ਜਲਾ ਲਏ, ਦੀਏ ਵੀ ਜਲਾ ਲਏ, ਸਾਰਾ ਕੁਝ ਹੋ ਗਿਆ। ਤਾਂ ਅੱਜ ਦਾ ਵਲੌਗ ਮੇਰਾ ਕਿਵੇਂ ਲੱਗਿਆ, ਇਹ ਦੱਸਿਓ। ਤੇ ਮੇਰੀ ਤਰਫ ਤੋਂ ਸਾਰਿਆਂ ਨੂੰ ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀ ਵਧਾਈਆਂ, ਸਾਰੇ ਕਾਸੇ ਦੀਆਂ ਵਧਾਈਆਂ। ਸਾਰੇ ਖੁਸ਼ ਰਹੋ, ਤੰਦਰੁਸਤ ਰਹੋ, ਸਦਾ ਸੁਖੀ ਰਹੋ। Bye bye, good night.